ਆ ਇਹ ਵੇਖੋ ਨਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਵੀਰਮ, ਤਹਿਸੀਲ ਦੀ ਗੱਲ ਕਰੀਏ ਤਾਂ ਮਜੀਠਾ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਵੀਰਮ ਨਗਰ ਦੀਆਂ ਤੁਹਾਨੂੰ ਮੰਨ ਕੇ ਚੱਲੋ ਵੀ ਦੋ ਝੋਟੀਆਂ ਵਿਖਾਉਣ ਲੱਗੇ ਆ, ਇੱਕ ਮੋਹਰਾ ਦੀ ਝੋਟੀ ਤੇ ਇੱਕ ਸੱਜਣੋ ਨੀਲੀ ਰਾਵੀ ਦੀ। ਮੋਹਰਾ ਦੀ ਜਿਹੜੀ ਝੋਟੀ ਆ ਉਹ ਕਹਿੰਦੀ ਆ ਵੀ ਮੈਂ ਨੀਲੀ ਰਾਵੀ ਨੂੰ ਕੱਟਦੀ ਆ, ਤੇ ਜੇ ਗੱਲ ਕਰੀਏ ਨੀਲੀ ਰਾਵੀ ਦੀ ਤੇ ਉਹ ਕਹਿੰਦੀ ਆ ਵੀ ਮੈਂ ਇਹਨੂੰ ਕੱਟਦੀ ਆ। ਦੋਨੇ ਹੀ ਵੀਰ ਦੇ ਕੋਲੇ ਟੌਪ ਦੀਆਂ ਝੋਟੀਆਂ, ਗੱਲਾਂ ਬਾਤਾਂ ਕਰਾਂਗੇ, ਜਿਹੜੇ ਵੀ ਸੱਜਣ ਦੇ ਪਸੰਦ ਆ ਜਾਂਦੀਆਂ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਤੇ ਇਹ ਵੀ ਨੋਟ ਕਰ ਲਓ ਵੀ ਦੋਨੇ ਬਿਲਕੁਲ ਸੂਈਆਂ ਸਵਾਈਆਂ, ਕਿੰਨੇ ਦੁੱਧ ਤੇ ਚੱਲਦੀਆਂ, ਉਹ ਆਪਾਂ ਡਿਟੇਲ ਲੈ ਲੈਣੀ ਭਰਾ ਤੋਂ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ। ਤੇ ਦੂਰ ਦਾ ਪੈਂਡਾ ਤੈਅ ਕੀਤਾ ਤੇ ਭਰਾ ਨਾਲ ਤਕਰੀਬਨ ਹੀ ਰਿਲੇਸ਼ਨ ਬਣਾ ਕੇ ਚੱਲਿਓ, ਕਿਉਂਕਿ ਨੰਬਰ ਸਕਰੀਨ ਤੇ ਚੱਲੀ ਜਾਂਦਾ ਵੀਰ ਦਾ। ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਵਧੀਆ ਵਧੀਆ, ਠੀਕ ਠਾਕ ਸਰ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਤੇ ਐਡਰੈਸ ਆਪਣਾ ਵੀਰੇ?
ਐਡਰੈਸ ਆਪਣਾ, ਨਾਮ ਮੇਰਾ ਆਕਾਸ਼ਦੀਪ ਸਿੰਘ ਹੈ, ਪਿੰਡ ਵੀਰਮ, ਤੇ ਆਪਣਾ ਸ਼ਹਿਰਾਂ ਨੂੰ ਮਜੀਠਾ ਲੱਗਦਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਤੇ ਨੇੜੇ ਭੂਮਾ ਆ ਜਾਂਦਾ।
ਭੋਮਾ ਬਾਬਾ ਰੋਡਾ ਜਿੱਥੇ ਸ਼ਰਾਬ ਚੜ੍ਹਦੀ ਜੀ, ਭੋਮਾ ਪਿੰਡ ਮੇਨ ਉਹੀ ਰੋਡ ਹਾਂਜੀ ਹਾਂਜੀ, ਵਡਾਲੇ ਤੋਂ ਮੋੜ ਮੁੜਦਾ ਵੀਰਮ ਨੂੰ।
ਹਾਂ, ਮੇਨ ਜਗ੍ਹਾ ਵੱਡੇ ਰੋਡ ਦੇ ਉੱਤੇ ਹੈ ਨਾ, ਮੰਡਾਲੇ ਤੋਂ ਰੋਡ ਮੁੜਦਾ ਮਜੀ ਆ ਲੰਘ ਕੇ ਭੂਮਾ।
ਹਾਂਜੀ, ਭੋਮਾ ਲੰਘ ਕੇ ਸਕੂਲ ਲੰਘ ਕੇ ਨਾ ਵਡਾਲੇ ਵਾਲਾ ਤੇ ਹਾਈ ਸਕੂਲ, ਵੱਡਾ ਸਕੂਲ ਲੰਘ ਕੇ ਤੇ ਨਾਲ ਹੀ ਉਹਦੇ ਮੋੜ ਮੁੜ ਜਾਂਦਾ, ਟੈਂਟ ਵਾਲੀ ਦੁਕਾਨ ਲਾਗੋਂ ਵੀਰਮ ਨੂੰ।
ਹਾਂ ਠੀਕ ਆ। ਟੈਂਟ ਦੀ ਦੁਕਾਨ ਦੂਜੇ ਹੱਥ ਤੇ ਦੂਜੇ ਪਾਸੇ ਸੜਕ ਮੁੜਦੀ ਆ ਵੀਰਮ ਨੂੰ।
ਦੂਜਾ ਹੱਥ। ਹਾਂਜੀ ਹਾਂਜੀ ਹਾਂਜੀ, ਵੀਰਮ ਨੂੰ, ਵੀਰਮ ਨੂੰ।
ਨੰਬਰ ਮੇਰੇ ਵੀਰ ਦਾ
ਇਕਿਆਸੀ ਅਠਾਨਵੇਂ ਡਬਲ ਜ਼ੀਰੋ ਚੌਵੀ ਉੱਨੀ, ਇਕਿਆਸੀ ਅਠਾਨਵੇਂ ਡਬਲ ਜ਼ੀਰੋ ਚੌਵੀ ਉੱਨੀ।
ਇੱਕ ਵਾਰੀ ਹੋਰ ਰਿਪੀਟ ਕਰੀਏ। ਤੇ ਇਹ ਆਪਾਂ ਵਪਾਰ ਦਾ ਕੰਮ ਆ ਕਿ ਘਰ ਦੇ ਪਸ਼ੂ?
ਨਹੀਂ, ਆਏ ਤੇ ਘਰ ਦੇ ਹੀ ਆ, ਸਾਰਾ ਕਰਦੇ ਅੱਜ ਕੱਲ੍ਹ, ਪਹਿਲੀ ਵਾਰੀ ਲੱਗੇ ਜੇ, ਮੈਂ ਚਲੋ ਇੱਕ ਦੋ ਕਰਦਿਆ ਕਰੀਏ ਸੇਲ, ਏਦਾਂ ਵੇਖ ਵੂਖ ਕੇ ਸ਼ੌਂਕ ਆਇਆ ਤੁਹਾਡੀ ਵੀਡੀਓ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ, ਧੰਨਵਾਦ ਵੀਰੇ। ਤੇ ਸਾਹਿਬ ਆਹ ਝੋਟੀ ਸੂਆ ਕਿਹੜਾ ਫਿਰ?
ਇਹ ਸੂਆ ਜਦੋਂ ਲਿਆਂਦੀ ਉਹ ਤਾਂ ਪਹਿਲਾਂ ਆਂਦੇ ਪਤਾ ਪਹਿਲਾਂ ਹੀ ਹੋ ਸਕਦੀ ਆ, ਤੇ ਦੂਜਾ ਵੀ ਹੁਣ ਦੂਜਾ ਵੀ ਚੱਲੇ, ਕਿਹੜੀ ਬੁੱਢੀਆਂ ਉਹ ਚੱਲੀਆਂ ਤੇ ਹਾਂ, ਤੇ ਮਗਰ ਇਹਦੇ ਆ ਕੱਟੀ ਆ, ਤੇ ਦੁੱਧ ਇਹਦੇ ਥੱਲੇ ਜਿਹੜਾ ਜਿਹੜਾ ਵਾ ਸਹੀ ਮਾਇਨੇ ਚ ਪੰਦਰਾਂ ਕਿੱਲੋ ਵਾ, ਤੇ ਜਿਹੜਾ ਕਿਸੇ ਨੂੰ ਚਵਾ ਲੀਟਰੇ ਪਾ ਦੇਣਾ ਮਿਣ ਨਾਲ ਕੰਡੇ ਤੇ ਡੇਅਰੀ ਜਾਂਦਾ ਦੁੱਧ ਚੌਦਾਂ ਕਿੱਲੋ ਵਾ।
ਚੱਲ ਦੂਜਾ ਵੀ ਮੰਨ ਲਈਏ, ਦੂਜਾ ਸੂਆ। ਠੀਕ ਆ। ਹਾਂ, ਮੰਨ ਲਓ ਵੀ ਦੁੱਧ ਝੱਗ ਵਾਲਾ ਪੰਦਰਾਂ ਕਿਲੋ ਆ ਤੇ ਮੈਨ ਵਾਲਾ ਦੁੱਧ ਚੌਦਾਂ ਕਿਲੋ ਕੰਡੇ ਵਾਲਾ ਦੁੱਧ ਆ।
ਜਿਹਦੇ ਹਾਂਜੀ, ਜਿਹਦੇ ਡੇਅਰੀ ਚੋਂ ਪੈਸੇ ਹੋਣੇ ਉਹ ਚੌਦਾਂ ਕਿੱਲੋ ਆ, ਚੌਦਾਂ ਕਿੱਲੋ।
ਉਹ ਚੌਦਾਂ ਕਿਲੋ ਤੇ ਮਗਰ ਕੱਟੀ।
ਹਾਂਜੀ, ਅੱਖ ਵਿਖਾਓ ਮਣਕੀ ਅੱਖ ਦਾ ਪੂਰੀ।
ਹਾਂ, ਮੈਂ ਨਾ ਵੀਰੇ ਕੋਈ ਓੜਾ ਬੰਨਾ ਹੀ ਨਹੀਂ ਕੱਟੀ ਦਾ, ਜਿਹੜਾ ਪਟਾ ਆ ਗਿਆ ਨਾ ਟੇਢਾ ਇਹਦਾ।
ਹਾਂਜੀ ਹਾਂਜੀ, ਅੱਖ ਵੇਖੋ ਨਾ ਸੰਧੂ ਸਾਹਿਬ, ਅੱਖ ਦੇ ਨਾ ਉਹਨਾਂ ਵੇਖਿਆ ਸੀ ਸਰਪੰਚ ਸਾਹਿਬ ਉਹਨਾਂ ਦੇ ਅੱਖ ਦੇ
ਹਾਂ, ਹਾਂ ਵਾਕਈ ਹਾਂ, ਗੁਲਾਬੀ ਸ਼ੇਡ ਮਾਰਦੀ ਨਾ ਜਿਹੜੀ, ਇਹ ਇਹ ਨਹੀਂ ਲੱਭਦੀ ਹਨਾ।
ਮਾਰਦੀ ਪੂਰੀ ਅੱਖ। ਹਾਂਜੀ ਹਾਂਜੀ, ਗੁਲਾਬੀ ਜ਼ਬਾਨ ਵੀ ਗੁਲਾਬੀ ਆ ਉੱਪਰ।
ਵੇਖੋ ਹਾਂ, ਜੀਭ ਵੀ ਗੁਲਾਬੀ ਹਨਾ।
ਹਾਂਜੀ,
ਤੇ ਵੀਰੇ ਸੂਆ ਕਿੰਨੇ ਕੁ ਦਿਨਾਂ ਦਾ?
ਸੂਆ ਲਾ ਲਓ ਕੋਈ ਪੱਚੀ ਕੁ ਦਿਨ, ਪੱਚੀ ਮਹੀਨਾ, ਪੱਚੀ ਕੁ ਦਿਨ ਹੈਗੇ ਇਹਨਾਂ ਕੋ ਦੋਤੇ ਮਾਂ ਇਹਨੂੰ ਘੁੰਮਦੇ ਨਗਰ, ਤੇ ਮੈਂ ਕਿਹਾ ਚੱਲ ਦੋਤੇ ਦੋਤੇ ਚੜਾ ਕੇ ਵੇਖਾਂਗੇ ਪੱਚੀ ਦਿਨਾਂ ਦੇ ਵਿੱਚ ਵਿੱਚ।
ਚਲੋ ਠੀਕ ਆ, ਓਕੇ। ਹਾਂ, ਮਹੀਨੇ ਤੋਂ ਪੱਚੀ ਮਹੀਨੇ ਤੋਂ ਪੱਚੀ ਦਿਨਾਂ ਦੇ ਵਿੱਚ ਵਿੱਚ ਦੀ ਸੂਈ ਆ ਤੇ ਦੁੱਧ ਹੁਣ ਚੌਦਾਂ ਤੱਕੜੀ ਵਾਲਾ ਹਨਾ।
ਹਾਂਜੀ ਹਾਂਜੀ, ਤੱਕੜੀ ਆ। ਹਾਂਜੀ ਹਾਂਜੀ, ਚੋਣ ਮੈਂ ਕਹਿੰਦਾ ਪੋਲੀ ਰੂ ਵਰਗੀ।
ਤੇ ਚੋਣ ਕਹਿੰਦੀ ਮੈਨੂੰ ਹੀ ਲੱਗਾ ਹਨਾ ਵੀ ਐਨ ਥਣ ਜਿਹੜਾ ਇਹਦਾ ਉਹ ਕਰਮ ਵਾਲੀ ਦਾ ਦੱਸਦਾ ਹਨਾ।
ਹਾਂਜੀ ਹਾਂਜੀ, ਦੱਸਦਾ ਦੱਸਦਾ।
ਤੇ ਸੱਜਣੋ ਪੈਰਾਂ ਚਾਰਾਂ ਤੇ ਨਿਸ਼ਾਨ ਤੇ ਥਣਾਂ ਦੀਆਂ ਵਿਰਲਾਂ ਆਪਸੀ ਗੈਪ ਦੂਰੀ।
ਹਾਂਜੀ,
ਤੁਹਾਨੂੰ ਮੈਂ ਹੁਣ ਵੀ ਝੋਟੀ ਇਹ ਚਲਾ ਕੇ ਵਿਖਾਉਣਾ। ਖੋਲੀ ਮੇਰਾ ਭਰਾ। ਸੱਜਣੋ ਕਰਿਓ ਤੋਰ ਚੈੱਕ ਕੱਟੀ ਦੀ। ਤੇ ਜੇ ਨੀਲੀ ਰਾਵੀ ਦੇ ਚੰਗੇ ਬੱਚੇ ਲੈਣੇ ਆ, ਚੰਗੇ ਟੀਕੇ ਲਵਾਉਣੇ ਆ ਤਾਂ ਸੰਪਰਕ ਕਰ ਲਿਓ ਵੀਰ ਨਾ, ਕਿਉਂਕਿ ਝੋਟੀ ਕਿਸੇ ਪਾਸਿਓਂ ਨਹੀਂ ਖੁੰਝੀ। ਖੁੰਝੀ ਇਸ ਕਰਕੇ ਨਹੀਂ ਕਿਉਂਕਿ ਸੱਜਣੋ ਜੇ ਦੁੱਧ ਵਾਲਾ ਪੱਖ ਰੱਖੀਏ ਤਾਂ ਦੁੱਧ ਵਾਲੇ ਪੱਖ ਤੋਂ ਵੀ ਲੈ ਜਾ ਇਹਨੂੰ। ਹਾਂ ਕੋਈ ਨਹੀਂ, ਦੁੱਧ ਵੀ ਬਹੁਤ ਚੰਗਾ, ਪੰਦਰਾਂ ਕਿਲੋ ਦੁੱਧ ਕੱਟੀ ਦੇ ਕੋਲੇ ਮਿਹਣੇ ਰੱਖਦਾ। ਤੇ ਸੱਜਣੋ ਜੇ ਗੱਲ ਬਰੀਡ ਦੀ ਕਰੀਏ,
ਪੋਲੀ ਵੇਖੋ ਸੰਧੂ ਸਾਹਿਬ, ਆ ਵੇਖੋ, ਆਹ ਬਰੀਡਾਂ ਹੁੰਦੀਆਂ ਜੇ, ਆਹ ਹੁੰਦੀ ਬਰੀਡ।
ਹਾਂ ਆਹ ਵੇਖੋ ਮੂੰਹ 'ਚ ਹੱਥ ਪਾਤਾ ਤੇ ਕਰਮਾਂ ਵਾਲੀ ਆਪ ਮੂੰਹ ਖੋਲ ਕੇ ਖੜ ਜੂਗੀ, ਜਿਹੜੀ ਮਰਜ਼ੀ ਚੀਜ਼ ਚਾਰੀ ਜਾਇਓ ਹਨਾ।
ਚੱਲ ਜਾ।
ਵੀ ਇਹ ਨਹੀਂ ਹੈਗਾ ਵੀ ਮੰਨ ਲਾ ਵੀ ਟੁੱਟ ਟੁੱਟ ਪਊਗੀ।
ਹੂੰ ਹਾਂਜੀ,
ਬੰਦ ਦੇ ਵੀਰੇ, ਠੀਕ ਆ, ਧੰਨਵਾਦ ਆ। ਜਾਨਵਰ ਤੇਰਾ ਬਹੁਤ ਪਿਆਰਾ। ਤੇ ਆਹ ਵਿਰਲ ਵੁਰਲ ਨਾ ਬੜੀ ਘੱਟ ਤੇ ਬੜੀ ਮੁਸ਼ਕਲ ਨਾਲ ਲੱਭਦੀ ਆ ਸੱਜਣੋ। ਵੇਖੋ ਜੀ ਕਰਦਾ ਵੀ ਇਹਦੇ ਪਟੇ ਤੇ ਰੱਖੀਏ ਕੈਮਰਾ ਪਰ। ਤੇ ਵੀਰੇ ਫਿਰ ਇਹਦੀ ਡਿਮਾਂਡ ਹੁਣ ਆਪਾਂ ਕੀ?
ਡਿਮਾਂਡ ਪਹਿਲੀ ਵੀਡੀਓ ਪਹਿਲੀ ਵਾਰੀ ਕਰਨ ਲੱਗੇ ਹੁਣ, ਚਲੋ ਮਾਨਤਾ ਨੇ ਇੰਨਾ ਵਧੀਆ ਕਰਾਂਗੇ ਵੀ ਕਿਹੜੀ ਗੱਲ ਜੋ ਮਰਜ਼ੀ ਮੰਗੀ ਜਾਈਏ, ਜਿੰਨੇ ਵੀ ਰੇਟ ਕੋਈ, ਚਲੋ ਵੀ ਸਾਡਾ ਨਹੀਂ ਆ ਵੀ ਕੋਈ ਜਿੰਨੇ ਦਾ ਮਰਜ਼ੀ ਵੇਚੇ ਨਾ, ਸਾਡੀ ਖਰੀਦ ਜਿਹੜੀ ਆ ਜੋ ਵੇਚਣਾ ਇੱਕ ਪੰਦਰਾਂ ਦੀ, ਤੇ ਇੱਕ ਪੰਦਰਾਂ ਦੀ ਸੰਧੂ ਦਾ ਤੁਹਾਡੇ ਆਉਣ ਤੇ ਪੰਜ ਹਜ਼ਾਰ ਛੋਟ ਇੱਕ ਦਸ ਦੀ ਦੇ ਦਾਂਗੇ, ਦੇ ਦਾਂਗੇ।
ਹਾਂ ਹਾਂ, ਐ ਕਹਦੇ ਵੀ ਇੰਨੇ ਪੈ। ਹਾਂ ਠੀਕ ਆ, ਇੱਕ ਦਸ ਦੀ ਝੋਟੀ ਆਪਾਂ ਦੇ ਦਿਆਂਗੇ ਵੀ ਜਿਹੜਾ ਭੈਣ ਭਰਾ ਵੀ ਆ ਜੇ।
ਹਾਂਜੀ ਹਾਂਜੀ ਹਾਂਜੀ, ਜਿਹੜਾ ਵੀ ਹੋਵੇ
ਤੇ ਇੱਕ ਦਸ ਚੋਂ ਕੋਈ ਮਾੜਾ ਮੋਟ ਪਿਆਰ ਮੁਹੱਬਤ ਹੋ ਜੂ, ਕਿਰਾਇਆ ਭਾੜਾ ਛੱਡ ਦਿਆਂਗੇ ਕਿ ਨਹੀਂ?
ਕੋਈ ਮਾੜਾ ਮੋਟਾ ਮਾਨਤਾ ਮਾੜਾ ਮੋਟਾ ਕੋਈ ਪੰਜ ਨਹੀਂ ਪੰਜ ਪੰਜ ਚਾਰ ਸੌ ਛੱਡਾਂਗੇ ਹੁਣ, ਬਹੁਤਾ ਬਹੁਤਾ ਥੱਲੇ ਦੱਸਤਾ ਤੁਹਾਨੂੰ ਪੂਰਾ।
ਅੱਛਾ ਠੀਕ ਹੈ ਠੀਕ ਹੈ। ਨਹੀਂ ਝੋਟੀ ਵੀ ਚੰਗੀ, ਦੁੱਧ ਬਹੁਤ ਆ ਹਨਾ।
ਝੋਟੀ ਚੰਗੀ ਆ। ਹਾਂਜੀ, ਹੋਰ ਕੇ ਬਰੀਡਰ ਕੋ ਚੰਗੇ, ਚਲੋ ਆਪਾਂ ਵੀ ਚੰਗੇ ਹੀ ਆ, ਕਿਉਂ ਮਾੜੇ ਕਹਿਣਾ।
ਹਾਂ ਹਾਂ, ਇਹ ਵੀ ਗੱਲ ਸਿਆਣੀ ਆ ਵਾਕਈ ਹਨਾ।
ਹਾਂਜੀ ਠੀਕ ਹੈ।
ਨਹੀਂ ਠੀਕ ਆ, ਧੰਨਵਾਦ ਆ ਵੀਰੇ ਤੇਰਾ, ਫਿਰ ਵੀ ਮਾਣ ਵੀ ਕੀਤਾ ਤੂੰ।
ਹਾਂਜੀ,
ਤੇ ਇਹਦਾ ਕੀ ਲੇਖਾ ਜੋਖਾ?
ਇਹ ਵੀਰੇ ਇਹਦੇ ਥੱਲੇ ਦੁੱਧ ਜਿਹੜਾ ਇਸ ਟਾਈਮ ਗਿਆਰਾਂ ਕਿਲੋ ਆ, ਲੀਟਰ ਲੀਟਰ ਵਾਲਾ ਲੀਟਰ ਵਾਲਾ, ਤੇ ਉਹ ਮਗਰ ਕੱਟੀ, ਦਸ ਦਿਨ ਹੋ ਗਏ ਸੂਈ ਨੂੰ।
ਠੀਕ ਆ, ਗਿਆਰਾਂ ਕਿਲੋ ਦੁੱਧ। ਓਕੇ।
ਇਹਦਾ ਜਿਹੜਾ ਸਿੱਧੀ ਗੱਲ ਇਹ ਸਾਰੀ ਸੱਚੀ ਆ ਵੀ ਇਹਦੀ ਤੇ ਆਪਣਾ ਵਧੀਆ ਡੇਅਰੀ ਫਾਰਮ ਆ ਤੇ ਚੈਨਲ ਉਹਦੇ ਤੇ ਇਹਦੀ ਵੀਡੀਓ ਵੀ ਆਈ ਆ, ਇਕੱਤੀ ਮਾਰਚ ਨੂੰ ਵੀਡੀਓ ਆਈ ਆ।
ਹਾਂ
ਮੈਂ ਪਹਿਲੀ ਤਰੀਕ ਨੂੰ ਲੈ ਆਇਆ ਜਾ ਕੇ, ਉਹਨਾਂ ਨੇ ਉਹਨਾਂ ਦੇ ਮੁਤਾਬਕ ਬੱਚਾ ਭੁੱਲੀ ਆ, ਇਹ ਬੱਚਾ ਭੁੱਲ ਗਈ।
ਓਕੇ। ਅੱਛਾ ਠੀਕ ਆ।
ਉਹਨਾਂ ਉਹਨਾਂ ਇੱਕ ਸੱਠ ਦੀ ਘਰਿਆਂ ਦੇ ਲਿਆਂਦੀ ਸੀ ਤੇ ਵਿਚਾਰੇ ਬੜਾ ਕਰਕੇ ਤੇ ਮੈਂ ਜੋ ਵੀ ਤੋੜ ਤਾੜ ਕੇ ਲਿਆਂਤੀ। ਫਿਰ ਵੀ ਉਹ ਜਦੋਂ ਲਿਆਂਦੀ ਸੀ ਉਦੋਂ ਟੀਕਾ ਲਵੇ ਨਾ, ਹੁਣ ਇਹ ਟੀਕਾ ਲੈਂਦੀ ਨਾ ਕੁਛ, ਕੱਟਾ ਬਸ ਉਹ ਜ- ਕੱਟੀ ਨਹੀਂ ਪੈਣ ਦਿੰਦੀ, ਬਾਕੀ ਸਾਰਾ ਕੁਝ ਵਧੀਆ।
ਹਾਂ
ਗਿਆਰਾਂ ਕਿਲੋ ਦੁੱਧ ਲੀਟਰੇ ਪਾ ਕੇ ਹੁਣ ਚੱਲ ਪਈ ਦੁੱਧੋਂ, ਦੁੱਧ ਪੰਦਰਾਂ ਸੋਲਾਂ ਕਿਲੋ ਤੇ ਆ ਜੂਗੀ ਹੁਣ ਦਸ ਦਸ।
ਠੀਕ ਆ, ਆ ਜਾਣਾ, ਝੋਟੀ ਤਗੜੀ ਬਹੁਤ ਆ।
ਮੈਲੇ ਤੇ ਮੈਲੇ ਤੇ ਮਾਰ ਜਾਣਾ। ਇਹਦੀ ਜੇਰ ਦੀ ਵੀਡੀਓ, ਇਹਦੀ ਗੱਡੀ ਤੇ ਹਰਿਆਣੇ ਚੋਂ ਲਿਆਂਦੀ ਜਿੱਥੋਂ ਗੱਡੀ ਤੇ ਚੜਾਈ ਦੀ ਵੀਡੀਓ ਸਾਰੀ ਕੋਲ ਹੈਗੀ। ਤੇ ਹਵਾਨੇ ਤੇ ਨਾੜਾਂ ਵੇਖੋ ਇਹਦੇ ਬਰੀਕੀਆਂ ਬੜੀਆਂ।
ਓਕੇ ਓਕੇ ਓਕੇ। ਬੜੀ ਬਰੀਕੀ ਲੱਗੀ ਝੋਟੀ ਨੂੰ, ਕੱਢ ਹੀ ਖਾਣ ਨੂੰ ਇਹਨੂੰ, ਬੱਚੇ ਵੱਲ ਨੂੰ ਲੈ ਕੇ ਚੱਲ ਵੀ ਮੰਨ ਲਾ ਪਹਾੜੇ ਤੇ ਆ ਗਈ।
ਪਹਾੜੇ ਤੇ ਆ ਗਈ ਹੁਣ, ਤੈਂ ਪਹਾੜਾ ਵੀ ਨਹੀਂ ਕਰਦੀ, ਗਾੜੀ ਕਰੀ ਜਾਂਦੀ ਹੈ।
ਠੀਕ, ਓਕੇ, ਜਾਤ ਵਾਲੀ ਆ ਨਾ।
ਵਾਹ ਵਾਹ,
ਤੇ ਨਾੜਾਂ ਨੂੜਾਂ ਵਾਕਈ ਤੇਰੀ ਗੱਲ ਵਾਂਗੂ ਲੇਵਾ ਗੁੰਦਿਆ ਪਿਆ ਹਨਾ।
ਇਹ ਬੰਦਿਆ ਵਾ ਫਿਕਸ ਆਰਡਰ ਦੀ ਆ।
ਹਾਂ, ਟੈਟ ਹਵਾਨੇ ਦੀ ਤੇ ਗਿਆਰਾਂ ਕਿਲੋ ਦੁੱਧ ਹੋਣਾ ਲੀਟਰਾਂ ਵਾਲਾ।
ਹਾਂਜੀ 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 ਹਾਂਜੀ। ਆਵੇ ਠੰਡੀ ਇੰਨੀ ਆ, ਜਿੱਦਾਂ ਮਰਜ਼ੀ ਇਹਨੂੰ ਛੱਡ ਦੋ ਜਿੱਦਾਂ।
ਠੀਕ ਆ, ਓਕੇ।
ਹੂੰ ਹਾਂਜੀ ਹੂੰ ਹਾਂਜੀ।
ਬਾਕੀ ਭਰਿਆ ਪਿਆ ਹਨਾ ਲੇਵਾ ਇਹਦਾ ਨਾੜਾਂ ਨਾਲ ਹੀ। ਵੇਖੋ ਸੱਜਣੋ, ਫੈਕਸ ਆਰਡਰ ਦੀ ਮੋਹਰਾ ਦੀ ਝੋਟੀ, ਓਕੇ ਰਿਪੋਰਟ। ਠੀਕ ਆ ਵੀਰੇ, ਬੰਨ ਦੇ ਇਹਨੂੰ। ਤੇ ਇਹਦੀ ਇਹ ਕੱਟੀ ਹੈ ਨਾ।
ਇਹ ਕੱਟੀ ਆ, ਉਹ ਕੱਟੀ ਆਂਦੇ ਰੱਖਦੇ ਦਸ ਹਜ਼ਾਰ ਦੀ, ਆਂਦੇ ਕੱਟੀ ਦੇ ਦੇ। ਉਧਰੋਂ ਕਿਤੇ ਉੱਥੋਂ ਕਿਤੇ ਹਰਿਆਣੇ ਤੋਂ ਟੀਕਾ ਲੱਗਾ ਸਰਕਾਰੀ ਸਕੂਲ ਥਾਂ ਦਾ ਕਿਤੇ।
ਅੱਛਾ, ਉਧਰ ਤਾਂ ਵੀਰੇ ਜਿਹੜੇ ਸਰਕਾਰੀ ਵੀ ਹੈ ਨਾ, ਤੇ ਉਹ ਵੀ ਮੰਨ ਲਾ ਐਚ ਐਲ ਡੀ ਬਹੁਤ ਟੌਪ ਦੇ ਟੀਕੇ ਭਰਦੇ ਆ, ਹਰੇਕ ਘਰੇ ਜਿਹੜੇ ਮਰਜ਼ੀ ਘਰੋਂ ਖਰੀਦ ਲਈਏ।
ਹਾਂਜੀ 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 ਹਾਂਜੀ। ਉਹ ਲਾਗੇ ਵੇਖ ਲਓ, ਸਾਡੀਆਂ ਕੱਟੀ ਉਹਦੇ ਨਾਲੋਂ।
ਹਾਂ, ਤੇ ਉਹਨਾਂ ਦੀਆਂ ਤਕਰੀਬਨ ਸਾਰੀਆਂ ਹੀ ਚੰਗੀਆਂ।
ਹੂੰ।
ਇਹਦਾ ਰੇਟ ਫਿਰ ਸ਼ਾਹ ਜੀ ਕੀ ਰੱਖੇਗਾ?
ਇਹਦਾ ਉਦਾਂ ਤੇ ਜੇ ਹੁੰਦੀ ਫਿਰ ਤੇ ਫਿਰ ਤੇ ਕਈ ਕੋਈ ਮੰਗੀ ਜਾਂਦੇ ਸੀ।
ਹਾਂ ਵੀ ਜੇ ਬੱਚੇ ਤੇ ਉਹਦੇ ਚੋਂ
ਇਹਦਾ ਵੀ ਇੱਕ ਪੰਦਰਾਂ ਹੀ ਆ। ਉਹਦੇ ਚੋਂ ਆਪਾਂ ਮਾਨਤਾਨ ਕਰ ਦਾਂਗੇ, ਤਿੰਨ ਹਜ਼ਾਰ ਰੁਪਈਆ ਕਰ ਦਾਂਗੇ, ਕਿਉਂਕਿ ਆ ਵੇਖੋ ਪਤਲੀ ਚਮੜੀ ਦੀ ਹੈ ਬਿਲਕੁਲ ਹੀ।
ਓਕੇ ਇੱਕ ਲੱਖ ਤੇ ਬਾਰਾਂ ਹਨਾ।
ਬਾਰਾਂ ਹੁਣ ਦੁੱਧੋਂ ਤੋਰਾ ਹੀ ਆ, ਜਦੋਂ ਜਿੰਨੇ ਕ ਮੈਂ ਪੰਜ ਛੇ ਦਿਨ ਜਿਹੜੇ ਭੱਜ ਗਏ ਮੈਂ ਲਾਏ ਉੱਤੇ ਤੇ ਕਰ ਕੁਰ ਹੁਣ ਹੁਣ ਮੈਂ ਪੂਰੀ ਚਾੜਤੀ ਵੀ ਹੁਣ ਦਿਨੋਂ ਦਿਨ ਦੁੱਧ ਤੇ ਆਉਣਾ ਪੰਜਾਂ ਸੱਤਾਂ ਦਿਨਾਂ ਤੱਕ ਇਹਨੇ ਪੰਦਰਾਂ ਸੋਲਾਂ ਕਿਲੋ, ਚਲੋ ਬਹੁਤਾ ਨਹੀਂ ਕਹਿੰਦੇ ਸੋ।
ਠੀਕ ਆ, ਮਿਹਨਤ ਕੀਤੀ ਆਪਦੀ। ਹਾਂ, ਐਡੀ ਐਡੀ ਝੋਟੀ ਇਹਨੂੰ ਇੰਨਾ ਕੁ ਦੁੱਧ ਕਹਿੰਦਾ ਵੀ ਕੁਛ ਨਹੀਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਾਤ ਕੁਆਲਿਟੀ ਕੱਢਦੀ ਮਾੜਾ ਜਿਹਾ ਰਸਾ। ਇੱਕ ਲੱਖ ਤੇ ਬਾਰਾਂ ਹਜ਼ਾਰ ਦੀ
ਇੱਕ ਬਾਰਾਂ ਦੀ ਗਰਮੀ।
ਹਨਾ।
ਹਾਂਜੀ,
ਨਾ ਪੁੱਤ ਨਾ ਹਟ ਜੋ।
ਮਾਨਤਾ ਨਹੀਂ ਬਸ ਉਹ ਚਲੋ ਪਹਿਲੀ ਵੀਡੀਓ ਮੈਂ ਜਾਣ ਉੱਡਦੀਆਂ ਹੀ।
ਠੀਕ ਆ ਠੀਕ ਆ, ਧੰਨਵਾਦ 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 ਧੰਨਵਾਦ, ਕੋਈ ਗੱਲ ਨਹੀਂ। ਤੇ ਸੱਜਣੋ ਆਹ ਝੋਟੀ ਵੀ ਕੋਈ ਨਹੀਂ ਕੋਈ ਨਹੀਂ, ਉਹ ਖੁਰਕਦੀ ਆ ਨਾ ਵੀ ਵਿਖਾਉਣੇ ਹਨਾ।
ਜਾਣ
ਤੇ ਸੱਜਣੋ ਐ ਸਾਈਡ ਤੋਂ ਇਹਦੇ ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਿਓ, ਕਿਉਂਕਿ ਕੱਟੀ ਵੀਰ ਨੇ ਰੇਟ ਜਿਹੜਾ ਉਹ ਕੋਈ ਨਜਾਇਜ਼ ਨਹੀਂ, ਜਾਇਜ਼ ਕੀਤਾ। ਤੇ ਅੱਗੇ ਆ ਦੋ ਗਾਈਆਂ ਬਹਿੜਾ ਲਿਆ ਇਹਨੂੰ ਵੀ, ਐਨੂੰ ਮੈਂ ਤਾਂ ਨਾ ਖੋਲ ਕੇ ਹੀ।
ਖੋਲ ਕੇ ਬੰਦ
ਇਹ ਇਹਦਾ ਕੀ ਹਿਸਾਬ ਕਿਤਾਬ? ਬੜੀ ਵੱਡੀ ਖਰੀਦੀ ਬੈਠਾ, ਇਹ ਕਿੱਥੋਂ ਖਰੀਦੀ ਉਹ?
ਵੇ ਤੁਹਾਡੇ ਆਈ ਤਾਂ ਤਰਨ ਤਾਰਨ ਏਰੀਏ ਤੋਂ ਲਈ ਸੀ, ਲੈ ਤਾਂ ਆਪਣੇ ਘਰ ਵਾਸਤੇ ਦਾ ਉਦਾਂ ਉਦੋਂ ਨਹੀਂ ਵਿਚਾਰ ਹੈਗਾ ਕੋਈ ਵੀ।
ਅੱਛਾ, ਠੀਕ ਆ, ਓਕੇ,
ਤੇ ਉਹ ਇੱਕ ਮਹੀਨਾ ਕੱਚੀ ਮੈਨੂੰ ਦਿੱਤੀ ਆ, ਮੁੜ ਕੇ ਸਾਹਮਣੇ ਸਾਹਮਣੇ ਪਈ ਆ।
ਠੀਕ ਆ,
ਤੇ ਉਹਦੇ ਵਿੱਚ ਦੂਜਾ ਵੱਛਾ ਇਹਨੇ ਦਿੱਤਾ ਤੇ ਮੈਂ ਵੇਚਣ ਦਾ ਨਾਂ ਨਹੀਂ ਲਿਆ, ਤੇ ਉਹ ਵੱਛਾ ਮੈਂ ਇਦਾਂ ਹੀ ਕੋਲ ਘੱਟ ਵੱਧ ਦੁੱਧ ਪਿਆਉਣਾ, ਫਿਰ ਤੁਹਾਨੂੰ ਪਤਾ ਹੀ ਆ, ਤੇ ਵੱਛਾ ਚੜ ਗਿਆ ਗੱਡੀ।
ਠੀਕ ਆ। ਉਹ ਚੜ ਗਿਆ ਗੱਡੀ।
ਹੁਣ ਇਹਦੇ ਥੱਲੇ ਜਿਹੜਾ ਕੋਈ ਵੀਹ ਨਹੀਂ ਬਾਈ ਨਹੀਂ ਅਠਾਰਾਂ ਕਿਲੋ ਜਿਹੜਾ ਡੇਅਰੀ ਤੇ ਜਾਣ ਵਾਲਾ ਦੁੱਧ ਆ, ਤੇ ਦੁੱਧ ਵੀ ਖਲ ਪਾ ਕੇ ਮੈਂ ਚੋਂਦਾ ਨੂੰ ਦੂਜੀ ਟਵਾਣਾ ਟਵਾਣਾ ਫੀਡਾਂ ਨਹੀਂ ਪਾਉਂਦਾ ਕਿਉਂ ਲੱਸੀ ਆ।
ਠੀਕ, ਠਾ ਹਾਂ,
ਤੇ ਮੈਂ ਚੱਲ ਬੱਚੇ ਬੁੱਚੇ ਲਵਾਂਗੇ, ਤੇ ਉਹਦੇ ਕਰਕੇ ਨਾ ਆਪਣਾ ਆਪਣਾ ਵੰਡ ਪਾਈਦਾ ਘਰ ਦਾ ਬਣਿਆ।
ਠੀਕ ਆ,
ਤੇ ਸੱਤ ਬੈਂਡ ਆਈ ਨਹੀਂ ਕਦੀ ਛੇ ਆਈ ਦੀ ਗ੍ਰੈਵਿਟੀ ਘਟ ਜਾਂਦੀ, ਉਹ ਫਿਰ ਮੱਝਾਂ ਦੇ ਨਾਲ ਪਾਈਦਾ।
ਓਕੇ। ਤੇ ਥਣਾ ਥੁਣਾ ਲੋ।
ਥਣਾਂ ਤੋਂ ਤਿੰਨ ਥਣ ਬਿਲਕੁਲ ਓਕੇ ਆ,
ਅੱਛਾ, ਤਿੰਨ ਥਣ ਤੇ ਲੜਾ।
ਤੇ ਲੜਿਆ ਤੇ ਲੜਿਆ
ਓਕੇ, ਦੁੱਧ ਦੁੱਧ ਵਾਲੀ ਪੈਪ ਵੇਖ ਆਉਂਦੀ ਇਹਨੂੰ ਹਨਾ।
ਪੈਪ ਬਿਲਕੁਲ।
ਹਾਂਜੀ, ਦੁੱਧ ਤੇ ਫੀਡ ਪਾਈਏ ਤੇ ਭਾਵੇਂ ਪੱਚੀ ਪੱਚੀ ਲਾ ਕੇ ਫਿਰ ਜਾ ਵੜੇ, ਪਰ ਗਾਂ ਨੂੰ ਨਹੀਂ ਚਾਹੀਦਾ ਜੇ।
ਜਿਵੇਂ ਹਾਂ, ਤੇ ਮੰਨ ਕੇ ਚੱਲ ਵੀ ਫਿਰ ਉਹ ਦੁੱਧ ਵੀ ਪਤਲਾ ਹੋ ਜੂ।
ਇਹਨੂੰ ਦੋ ਦੋ ਕਿਲੋ ਖਲ ਪਾਈ ਦੀ, ਬਾਕੀ ਆਪਣਾ ਘਰ ਦਾ ਵੰਡ ਬਣਿਆ ਪਾਈਦਾ ਚਾਰ ਕਿਲੋ, ਤੇ ਪੱਠਿਆਂ 'ਚ ਰਲਾ ਕੇ ਪਾਈਦਾ ਤੇ ਬੜੀ ਅਠਾਰਾਂ ਨੌ ਕਿਲੋ ਇੱਕ ਟਾਈਮ ਦੁੱਧ ਬਹੁਤ ਹੁੰਦਾ ਵਾ, ਅਠਾਰਾਂ ਕਿਲੋ ਦੁੱਧ ਬਹੁਤ ਹੈ।
ਓਕੇ। ਨਾ ਨਾੜ ਤਾਂ ਦੁੱਧ ਵਾਲੀ ਇਹਦੀ ਐਨ ਜਿਵੇਂ ਮੱਛੀ ਮੋਟਰ ਦਾ ਪੈਪ ਆਉਂਦਾ ਉਵੇਂ ਆ। ਹਾਂ ਵਾਕਈ ਵਾ। ਇਹ ਕਿੰਨੇ ਦੀ ਦੇਵਾਂਗੇ?
ਇਹ ਆਪਾਂ ਹੁਣ ਹਾਂ ਨਾ ਨਾ ਪੰਜਾਹ ਤੇ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ, ਦੋ ਮਹੀਨੇ ਚੱਜ ਨਾਲ ਚੋਲੇ ਕੋਈ ਫੇਰ ਲੱਗ ਜਾਂਦੇ ਆ ਗਾੜੀ, ਛੇਵੇਂ ਮਹੀਨੇ ਤੱਕ ਅਪ੍ਰੈਲ ਤੱਕ ਜਾਣੀ ਆ, ਤੇ ਟੀਕਾ ਚੰਗਾ ਲਵਾ ਲੇ ਕੋਈ ਤੇ ਫੇਰ ਆਪਣੀ ਬਰੀਡ ਤਿਆਰ ਹੋ ਜਾਂਦੀ।
ਠੀਕ। ਹਾਂ ਵਾਕਿਆ ਹੀ। ਤੇ ਉਹ ਉਹ ਵਿਖਾਉਣੀ ਆ?
ਉਹ ਖਾ ਲੈਂਦੇ
ਠੀਕ ਆ,
ਚਲ ਆਇਆ
ਚੱਲ ਪੁੱਤ ਚੱਲ, ਫੇਰ ਪੀ ਲਈ ਮੇਰਾ ਸ਼ੇਰ, ਚੱਲ ਕਰਮਾਂ ਵਾਲੀਏ। ਸੱਜਣੋ, ਵੱਡੇ ਢਾਂਚੇ ਦੀ ਆ ਗਾਂ, ਤੇ ਬਾਕੀ ਥੋੜਾ ਜਿਹਾ ਪੱਕਾ ਵੀ ਮੰਨਦੀ ਹੈ ਨਾ।
ਪੱਕਾ ਮੰਨਦੀ, ਪੈਰ ਘਸਿਆ ਸਾਰਾ ਪੱਕਾ ਥਾਂ ਹੀ ਨਾ ਇੱਥੇ,
ਹਾਂ
ਨਾਣਾ ਇੱਥੇ ਬੜੀਆਂ ਬਣਦੇ।
ਵਾਕਿਆ ਹੀ। ਗੋਹਾ ਕਰੂਗੀ ਫਿਰ ਹੁਣ, ਕਰ ਲੈਣ ਦੇ ਵਿਚਾਰੀ ਨੂੰ ਬਸ।
ਹਾਂਜੀ, ਆ ਵੇਖੋ ਗੋਹੇ ਤੋਂ ਪਤਾ ਲੱਗ ਗਿਆ ਵੀ ਇਹਨੂੰ ਕੋਈ ਜ਼ਿਆਦਾ ਹਰਿਆਲੀ ਪਾਉਂਦੇ ਤੇ ਜ਼ਿਆਦਾ ਵੰਡ ਨਹੀਂ ਕੋਈ ਵੀ, ਨਹੀਂ ਤੇ ਗਾਈਆਂ ਨੂੰ ਸੁੱਟਿਆ ਹੁੰਦਾ ਵੰਡ ਤੇ ਕੱਢ ਜਾਓ
ਹਾਂ ਠੀਕ ਆ। ਆ ਗਾਂ ਤਾਂ ਜਿਵੇਂ ਹੁਣ ਜਿਹੜੇ ਹਿਸਾਬ ਨਾਲ ਉਹੀ ਪਰਚ ਪਰਚ ਵਾਹੀ ਜਾਵੇ ਫਿਰ।
ਵਾਹੀ ਜਾਂਦੀ ਆ ਉਹ।
ਵਾਕਿਆ ਹੀ। ਇਹ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ ਆਏ ਕਹਿੰਦਾ ਮਾਂ ਤਾਂ ਕਰ ਦਾਂਗੇ ਮਾੜਾ, ਕੋਈ ਨਹੀਂ ਫੋਨ ਕਰ ਲੂੰਗੇ, ਗੱਲ ਨਹੀਂ, ਥੋੜਾ ਬਹੁਤਾ ਕਰ ਲਾਂਗੇ।
ਓਕੇ, ਠੀਕ ਆ, ਠੀਕ ਠੀਕ ਆ। ਤੇ ਆਹ ਨਾਲ ਦੀ ਗਊ ਆਪਣੀ, ਇਹ ਤਾਂ ਚੰਗੀ ਗਾਂ ਤੇਰੀ ਲੱਗਦੀ ਹੈ ਨਾ।
ਹਾਂਜੀ, ਇਹ ਇਹ ਕੱਚੀ ਆ, ਇਹਦੇ ਹੋਣੇ ਆ ਜਿੱਦਾਂ ਆ ਮਹੀਨਾ ਫਰਵਰੀ ਦੀ, ਇਹਦੀ ਫਰਵਰੀ ਦੀ ਦਸ ਫਰਵਰੀ ਨੂੰ ਦਿਨ ਪੂਰੇ ਹੁੰਦੇ ਨੇ।
ਇਹ ਕੱਚੀ ਆ, ਇਹਨੂੰ ਬਾਹਰ ਲੈ ਚੱਲੀਏ। ਅੱਛਾ, ਦਸ ਫਰਵਰੀ ਨੂੰ ਦਿਨ ਪੂਰੇ ਹੁੰਦੇ ਆ, ਮੰਨ ਲਾ ਵੀ ਪੱਚੀ ਛੱਬੀ ਦਿਨ ਪਏ ਆ।
ਫਰਵਰੀ ਨੂੰ। ਹਾਂਜੀ ਹਾਂਜੀ,
ਤੇ ਇਹ ਗਾਂ ਸੂਆ ਕਿਹੜਾ?
ਇਹ ਸੂਆ ਪੰਜਵਾਂ ਘਰ ਦੀ ਆ।
ਅੱਛਾ, ਘਰ ਦੀ ਆ।
ਇਹ ਦੂਜੇ ਸੂਏ ਮੈਂ ਲਈ ਸੀ, ਤਿੰਨ ਸੂਏ ਪੀਤੇ ਦੇ ਘਰ।
ਠੀਕ ਆ,
ਐਰਕਾਂ ਵੇਖੋ ਤੀਜੀ ਵਾਰੀ ਸੂਣੀ ਜਾਣਗੇ, ਪੰਜਵੇਂ ਸੂਏ ਸੂਣੀ ਆ, ਪਰ ਇਹ ਆਈ ਫਰਵਰੀ ਚ ਸੂੰਦੀ ਆ, ਸੂਏ ਗਿਣਨੀ ਆ ਤੇ ਬਸ ਹਰ ਹਰ ਵਾਰੀ ਆਈ ਫਰਵਰੀ ਫਰਵਰੀ ਦੇ ਮਹੀਨੇ ਹਰ ਵਾਰੀ ਸੂਣਾ ਸਾਲ ਬਾਅਦ ਸਾਲ ਬਾਅਦ।
ਓਕੇ, ਠੀਕ ਆ। ਅੱਛਾ, ਸਾਲ ਬਾਅਦ ਹੀ ਸੂ ਪੈਂਦੀ ਕਰਮਾਂ ਵਾਲੀ।
ਤਾਂਹੀਓ ਪੰਜਵਾਂ ਸੂਆ ਦੱਸਤਾ ਵੀ ਉਹ ਲੋਕਾਂ ਦੇ ਤਿੰਨ ਸੂਏ ਹੋਣੇ ਸੀ, ਇਹਨੇ ਪੰਜ ਦੇ ਦਿੱਤੇ ਆ।
ਵਾਕਿਆ ਹੀ ਸਹੀ ਆ ਗੱਲ ਤੇਰੀ। ਤੇ ਦੁੱਧ ਕਿੰਨਾ ਚੋ ਲੈਣਾ ਇਹਦੇ ਕੋਲੋਂ
ਦੁੱਧ ਵੀਹ ਕੁ ਕਿਲੋ, ਅਠਾਰਾਂ ਵੀਹ ਅਠਾਰਾਂ ਵੀਹ ਦੇਈ ਜਾਂਦੀ ਸਾਨੂੰ, ਆਪਣੀ ਘਰ ਦੀ ਸੇਵਾ ਤੇ ਵਧੀਆ ਦਿੰਦੀ।
ਆਪਦੀ ਘਰ ਦੀ ਸੇਵਾ ਤੇ? ਓਕੇ,
ਚਾਰੇ ਥਣ ਵਧੀਆ ਟੌਪ ਦੇ, ਕੋਈ ਨਾ ਭਾਰ ਨਾ ਪਿੱਛਾ, ਕੋਈ ਇਹੋ ਜਿਹੀ ਗੱਲ ਨਹੀਂ ਹੈ।
ਠੀਕ ਆ। ਵੀ ਘਰ ਦੀ ਆ, ਇਹਦਾ ਤਾਂ ਟੈਨਸ਼ਨ ਹੀ ਨਹੀਂ ਕੋਈ।
ਨਾ ਨਾ ਇਹਦੀ ਕੋਈ ਟੈਨਸ਼ਨ ਨਹੀਂ।
ਠੀਕ ਆ, ਆ ਜਾ ਪੁੱਤ ਆ ਜਾ। ਤੇ
ਇਹ ਬੜਾ ਥੱਲੋਂ ਵਾਕਿਆ ਬੜਾ ਦੁੱਧ ਦਿੰਦੀ, ਪਾਉਣ ਨਹੀਂ ਦਿੰਦੇ ਕਰਦੇ। ਮੈਂ ਕਿਹਾ ਚੱਲ ਇੱਕ ਵਾਰੀ ਸਾਰੇ ਦੇ ਨਾ ਇੱਕ ਇੱਕ ਜੋੜਾ ਲਿਆ ਕਰਾਂਗੇ ਨਹੀਂ ਨਾ।
ਠੀਕ ਆ। ਤੇ ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਇਹ ਰੇਟ ਸੂਈ ਸਵਾਈ ਹੋਵੇ ਤੇ ਪੰਤਾਲੀ ਹਜ਼ਾਰ ਆ, ਹੁਣ ਇਹਦਾ ਅਠੱਤੀ ਹਜ਼ਾਰ ਰੁਪਏ ਦੇ ਦਾਂਗੇ।
ਅਠੱਤੀ, ਦੋ ਘੱਟ ਚਾਲੀ ਹਜ਼ਾਰ ਦੀ।
ਅਠੱਤੀ ਹਜ਼ਾਰ ਰੁਪਏ, ਦੋ ਘੱਟ ਚਾਲੀ ਦੀ ਸੇਵਾ ਸੂਆ ਕੋਈ ਪੰਜ ਹਜ਼ਾਰ ਲਾ ਲਏ ਹੁੰਦੇ ਤੈਨੂੰ ਟਵਾਨ ਦੋ ਬੋਰੀਆਂ ਪਾ ਲਏ ਟਰਾਂਸਲੇਸ਼ਨ, ਸਮਝ ਲਓ ਚਾਲੀ ਚ ਪੈ ਗਈ।
ਤੇ ਗਾਂ ਵਧੀਆ ਘਰੇ ਘਰੇ ਗਾਂ ਬਣ ਜੂ ਉਹਦੀ,
ਘਰੇ ਗਾਂ ਬਾਜੂ ਬਹੁਤ ਬੋਲੀ ਤੇ ਗੜੀ ਚੰਗਾ ਬੱਚਾ ਬੁੱਚਾ ਚੰਗਾ ਦੁੱਧ।
ਦੁੱਧ ਵੀ ਐਨ ਮੱਝਾਂ ਵਰਗਾ।
ਹਾਂਜੀ, ਆਹ ਵੇਖੋ ਨਾ, ਇਹਦੇ ਕੋਈ ਜ਼ਿਆਦਾ ਨਹੀਂ ਆ, ਵੇਖੋ ਇੰਨੇ ਭਾਰ ਦੀ ਸੀਲ ਸਾਊ ਆ, ਵੇਖੋ ਭਾਜੀ ਏਦਾਂ ਹੀ ਕੋਈ ਨਾ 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 ਇਹ ਕੋਈ ਨਿਆਣਾ ਨਹੀਂ, ਕੁਛ ਨਹੀਂ।
ਹਾਂ, ਬਾਕੀ ਸੀਲ ਸਾਊ ਆ ਲੱਤਾਂ ਵਾਲੀ ਵੀ, ਐ ਨਹੀਂ ਹੈਗਾ ਵੀ ਲੱਤਾਂ ਮਾਰੂਗੀ। ਓਕੇ, ਬਹੁਤ ਸਿਆਣੀ ਗਾਂ।
ਹੂੰ ਹਾਂਜੀ,
ਅਠੱਤੀ ਹਜ਼ਾਰ ਦੀ।
ਕਢਾ ਦੇ ਗੇੜਾ ਇੱਕ ਸੱਜਣੋ, ਤੋਰ ਕੱਦ ਵੇਲ ਫੇਰ ਚੈੱਕ ਕਰ ਲਓ, ਕਿਉਂਕਿ ਦੂਰ ਦਾ ਪੈਂਡਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਤੈਅ ਕਰਕੇ ਆਏ ਆ। ਤੇ ਝੋਟੀ ਬਹੁਤ ਸੁੰਦਰ ਆ ਤੇ ਦੁੱਧ ਵੀ ਬੜਾ ਚੰਗਾ ਵੀਰ ਨੇ ਦੱਸਿਆ, ਬਾਕੀ ਤੁਸੀਂ ਚੋ ਲੈਣਾ ਕਿਉਂਕਿ ਸੂਈ ਸਵਾਈ ਪਸ਼ੂ ਆ।
ਹਾਂ ਹਾਂ
ਤੇ ਬਾਕੀ ਉਵੇਂ ਲਾਮੇ ਵਾਲੀ ਗੱਲ ਤਾਂ ਇਹ ਚ ਕੋਈ ਵੀ ਨਹੀਂ ਹਨਾ, ਇੱਕ ਭੋਰਾ ਗੁੰਜਾਇਸ਼ ਵੀ ਨਹੀਂ ਛੱਡੀ,
ਨਾ ਨਾ ਨਾ, ਇਹੋ ਜਿਹੀ ਕੋਈ ਵੀ ਕੋਈ ਨਹੀਂ। ਨਾ ਨਾ, ਅਨੁ ਹੁੰਦਾ ਨੂੰ ਜਾਂ ਮਾੜਾ ਮੋਟਾ ਬਸ, ਬਿਲਕੁਲ ਦੁੱਧ ਦਾ ਤੇ ਕੋਈ ਝੂਠ ਵੀ ਨਹੀਂ ਮਸਾ ਵੀ।
ਓਕੇ ਰਿਪੋਰਟ ਆ ਹਨਾ।
ਹਾਂ ਹਾਂ,
ਤੇ ਬਾਕੀ ਇਹ ਤਾਂ ਕੱਟੀ ਤੇ ਹੀ ਮਿਲਦੀ ਆ।
ਕੱਟੀ ਤੇ ਕੱਟੀ ਤੇ ਬਿਲਕੁਲ ਇਹ ਇਹਨੂੰ ਕੋਈ ਨਹੀਂ।
ਓਕੇ ਆ ਤਾਂ ਚੱਲ ਜਿਹੜੇ ਭੈਣ ਭਰਾ ਨੇ ਖਰੀਦਣੀ।
ਜਿਹੜੀ ਉਹ ਚੀਜ਼ ਦੱਸਤੀ ਉਹਦੇ ਉਹਨਾਂ ਵੀ ਦੱਸੀ ਤੇ ਜਿਹੜੇ ਬੰਦੇ ਨੇ ਲੈਣਾ ਨਾ ਉਹ ਦੂਜੀ ਮੱਝ ਵੀ ਮੈਂ ਲਿੰਕ ਸੈਂਡ ਕਰ ਦੂੰਗਾ, ਵੀਡੀਓ ਵੇਖ ਲੈ ਪਹਿਲਾਂ ਉਹਨਾਂ ਦੀ, ਤੇ ਫਿਰ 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 ਪਤਾ ਲਾਵੇ ਵੀ ਮੈਂ ਕੀ ਮੰਗਿਆ ਉਹਦੇ ਚੋਂ ਬਣਾ ਲੈ ਕੇ।
ਨਹੀਂ ਨਹੀਂ ਸਿਆਣੀ ਗੱਲ ਆ। ਹਾਂ ਓਕੇ ਵੀ ਸੱਜਰ ਦੀ ਵਾਕਿਆ ਹੀ ਸਿਆਣੀ ਗੱਲ ਆ, ਨਾਲੇ ਨਾਲੇ ਟੱਕਰਾਂ ਮਾਰੀਆਂ।
ਸੱਚੀ ਗੱਲ ਆ, ਵੀ ਪਤਾ ਲੱਗ ਜੂਗਾ। ਅੱਠ ਦਸ ਦਿਨ ਗੁੱਟ ਬਣਾ ਸੈੱਟ ਸੁੱਟ ਕੀਤੀ ਤੇ ਫਿਰ ਮੈਂ ਵੇਚੀ ਵੀ ਦਿੱਤੀ ਵੀ ਆ।
ਹਾਂ ਠੀਕ ਹੈ ਠੀਕ ਹੈ, ਧੰਨਵਾਦ।
ਹਾਂਜੀ,
ਉਹਨੂੰ ਵੀ ਕਰਦੀ ਆ ਇਹਨੂੰ ਇਹਨੂੰ ਭਾਵੇਂ ਬੰਨਿਆ ਅੰਦਰ ਹੀ, ਪਰ ਨਹੀਂ ਰੋਕ ਜਨੋ। ਇਹ ਝੋਟੀ ਵੀ ਤੁਸੀਂ ਫੇਰ ਇੱਕ ਵਾਰੀ ਤੁਰਦੀ ਤਰਦੀ ਆਪਦਾ ਕੱਦ ਵੇਲ ਦਾ ਅੰਦਾਜ਼ਾ ਲਾ ਲਓ, ਕੋਈ ਵੀ ਓੜਾ ਬੰਨਾ ਨਹੀਂ, ਪੂਰੀ ਨਿੱਗਰ ਪਲੀ ਸੰਭੀ ਤੇ ਝੋਟੀ।
ਅਜੇ ਇਹਨਾਂ ਨੂੰ ਦੁੱਧ ਤੇ ਆਉਣਾ ਹੁਣ ਮਿੰਟੋ ਮਿੰਟ ਹੀ ਥੋੜਾ ਥੋੜਾ ਜਿਹਾ, ਹੁਣ ਕਾੜੇ ਕੂੜੇ ਦੇਣ ਦਾ ਫਾਇਦਾ।
ਹਾਂ ਵੇਖੋ ਮੱਲਾਂ ਵਰਗੀ ਆ, ਕਿਆ ਬਾਤ ਵਾਲੀ ਆ, ਕਰਮਾਂ ਵਾਲੀ।
ਹਾਂ,
ਬੰਨ੍ਹ ਦੇ ਵੀਰੇ ਇਹਨੂੰ ਵੀ।
ਇੱਥੇ ਬੰਦ।
ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖਣ ਲਈ।